ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਕ੍ਰਾਈਮ ਅਤੇ ਕ੍ਰਿਮੀਨਲਸ ਤੇ ਜਿਹੜਾ ਹੈਗਾ ਪੂਰਾ ਕਰਕਡਾਊਨ ਕੀਤਾ ਜਾ ਰਿਹਾ ਹੈਗਾ ਅਤੇ ਉਸੇ ਸੀਰੀਜ਼ ਦੇ ਵਿੱਚ ਜਿਹੜਾ ਹੈਗਾ ਸਾਡਾ ਆ ਜਿਹੜਾ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀ ਜਿੱਥੇ ਇੱਕ ਅਮਰਸਰ ਦਾ ਬੋਬੀ ਜਿਹੜਾ ਮਰੀਠੇ ਰੋਡ ਦਾ ਜਿਹੜਾ ਇੱਕ ਬੰਦਾ ਸੀਗਾ ਉਹਨੂੰ ਸਾਡੇ ਸਪੈਸ਼ਲ ਬ੍ਰਾਂਚ ਅਤੇ ਜਿਹੜੇ ਕੀ ਕਮਨ ਕਲਾ ਪੁਲਿਸ ਵੱਲੋਂ ਜਿਹੜਾ ਹੈਗਾ ਅਰੈਸਟ ਕੀਤਾ ਗਿਆ ਸੀ ਐਂਡ ਉਸ ਦੇ ਮੱਲੇ ਉਹਦੇ ਕੋਲ ਜਿਹੜਾ ਹੈਗਾ ਇੱਕ ਨਜਾਇਜ਼ ਵਿਸ਼ਤਲ ਅ ਅਤੇ ਸਮੇਤ ਜਿਹੜੇ ਮੈਗਜ਼ੀਨ ਅਤੇ ਰਾਉਂਡ ਜਿਹੜੇ ਹੈਗੇ ਗ੍ਰਿਫਤਾਰ ਕੀਤਾ ਸੀਗਾ ਇਹਨੂੰ ਨੂੰ ਪੂਰਾ ਅਸੀਂ ਜਿਹੜਾ ਹੈਗਾ ਕੁਝ ਵਿੱਚ ਕੀਤੀ ਹੈ ਕੁਝ ਵਿੱਚ ਕਰਨ ਤੋਂ ਬਾਅਦ ਪਤਾ ਚੱਲੇਗਾ ਕਿ ਵੀ ਕਾਫੀ ਜਿਹੜੇ ਹੈਗੇ ਇਹਦੇ ਚ ਬੰਦੇ ਇਨਵੋਲ ਸੀ ਤੈਨੂੰ ਲੈ ਕੇ ਹੋਏ ਅਸੀਂ ਜਿਹੜਾ ਹੈ ਇਹਦਾ ਬੈਕਵਰਡ ਲਿੰਕ ਜਿਹੜਾ ਹੈਗਾ ਇੱਕ ਰਿਸ਼ਭ ਅਲਿਆਸ ਰਿਸ਼ੂ ਅ ਸੁਲਤਾਨਵਿੰਡ ਅਵਸਰਦਾ ਗਏਣਾ ਅਸੀਂ ਉਹਨੂੰ ਨੇਬ ਕੀਤਾ ਹੈ ਤੇ ਉਹਦੇ ਤੋਂ ਤਿੰਨ ਪਿਸਟਲ ਜਿਹੜੇ ਹੈਗੇ ਅ ਸਮੇਤ ਜਿਹੜੇ ਹੈ ਮੈਗਜ਼ੀਨ ਅਤੇ ਰਾਉਂਡ ਜਿਹੜੇ ਅਸੀਂ ਬਰਾਬਰ ਕੀਤੇ ਤੋਂ ਅਦੇ ਚ ਟੋਟਲ ਚਾਰ ਪਿਸਟਲ ਜਿਹੜੇ ਸਾਡੇ ਤੇ ਵਾਮਦ ਹੋਏ ਹੈਗੇ ਅਦੇ ਚ ਸੱਤ ਮੈਗਜ਼ੀਨ ਹੈਗੇ ਤੇ ਬੰਬਾਂ ਜਿਹੜੇ ਹੈਗੇ ਬਾਉਂਡ ਜਿਹੜੇ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਐਦੇ ਵਿੱਚ ਅਸੀਂ ਜਿਹੜਾ ਹੈਗਾ ਆਮ ਸ਼ਕਤਾ ਜਿਹੜਾ ਕੈਸਾ ਹੈ ਉਹ ਪੀਐਸ ਮਨਕਲਾ ਦੇ ਵਿੱਚ ਦਰਜ ਕੀਤਾ ਹੈਗਾ ਅਸੀਂ ਇਹਨੂੰ ਉਹ ਜਿਹੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹੈਗੇ ਅਸੀਂ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦਾ ਕੀ ਮੋਟਿਵ ਸੀ ਇਹਨਾਂ ਦਾ ਇਹਨਾਂ ਦਾ ਯੂਜ਼ ਕੀਤਾ ਹੋਣਾ ਸੀ ਜਾਂ ਅਲਿਬ ਇਹਨਾਂ ਦੇ ਜਿਹੜੇ ਹਥਿਆਰਾਂ ਦਾ ਕਿੱਥੇ ਯੂਜ਼ ਹੋਇਆ ਉਹ ਸਾਰੀ ਚੀਜ਼ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਐਂਡ ਟੀਮ ਨੇ ਸਪੈਸ਼ਲ ਵਾਸ ਦੀ ਟੀਮ ਨੇ ਅ ਤੇ ਜਿਹੜੇ ਕਮਨ ਕਲਾਨ ਦੀ ਟੀਮ ਨੇ ਅਲੋਂਗ ਵਿਦ ਜੋ CIA HSP DSPD ਜਿਹੜਾ ਇਹਨਾਂ ਨੇ ਕਾਫੀ ਚੰਗਾ ਜਿਹੜਾ ਹੈਗਾ ਕੰਮ ਕੀਤਾ ਹੈਗਾ ਐਂਡ ਇਹਦੇ ਚੋਂ ਅਸੀਂ ਕਾਫੀ ਕ੍ਰਾਈਮ ਹੈ ਜਿਹੜਾ ਹੋਣ ਵਾਲਾ ਸੀਗਾ ਉਹਨੂੰ ਅਸੀਂ ਪ੍ਰੀਵੈਂਟ ਕਰ ਪਾਏ ਹਾਂ ਜੀ ਇਹ ਤੇ ਲਿੰਕ ਚ ਵੀ ਆ ਗਿਆ ਸੀ ਪਹਿਲਾਂ ਤੈਨੂੰ ਹਾਂਜੀ ਕਿਸੇ ਲਿੰਕ ਚ ਵੀ ਆ ਗਿਆ ਦੇਖੋ 올ਵੇਡੀ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਕਿ ਜਦੋਂ ਉਸ ਟਾਨ ਬੋਬੀ ਦਾ ਪਤਾ ਚੱਲਿਆ ਉਹਦੇ ਬਾਅਦ ਹੀ ਜਿਹੜੇ ਉਹਦੀ ਲਿੰਕ ਚ ਅਸੀਂ ਸਾਨੂੰ ਜਿਹੜਾ ਹੈਗਾ ਰਿਸ਼ਪ ਦੇ ਬਾਰੇ ਪਤਾ ਚੱਲਿਆ ਅੱਡ ਅਸੀਂ ਜਿਹੜਾ ਹੈਗਾ ਐਡੀ ਫਰਦਰ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਫਰਦਰ ਦਾ ਵੈਪਨ ਕਿੱਥੋਂ ਆਇਆ ਸੀ ਕਿੱਥੇ ਯੂਜ਼ ਹੋਣਾ ਸੀ ਇਹਨਾਂ ਦਾ ਕੋਈ ਲਿੰਕ ਕਿਹੜੇ ਕਿਹੜੇ ਲਿੰਕ ਹੈ ਉਹ ਸਭ ਅਜੇ ਅਜੇ ਇਨਵੈਸਟੀਗੇਸ਼ਨ ਚ ਹੈ